ਅਸ ਵਕਤ ਅਸੀਂ ਖਨੌਰੀ ਬਾਡਰ ਤੇ ਬੈਠੇ ਆ ਸੁਬਾ ਆਪਣੀ ਦੋਨੇ ਫੋਰਮਾਂ ਦੀ ਜਿਹੜੀ ਮੀਟਿੰਗ ਹੋਈ ਐ ਸ਼ੰਭੂ ਤੇ ਉਹਦੇ ਵਿੱਚ ਕੁਝ ਜ਼ਰੂਰੀ ਫੈਸਲੇ ਲਏਤੇ ਗਏ ਕਿ ਤਿੰਨ ਪ੍ਰੋਗਰਾਮਾਂ ਤੇ ਚਰਚਾ ਹੋਈ ਐ ਪਹਿਲਾ ਪ੍ਰੋਗਰਾਮ 8 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਬੀਜੇਪੀ ਨੂੰ ਛੱਡ ਕੇ ਮੰਗ ਪੱਤਰ ਦੇਣੇ ਐ ਕੱਲੇ ਨਹੀਂ ਕਿ ਅਸੀਂ 5-10 ਬੰਦੇ ਗਏ ਮੰਗ ਪੱਤਰ ਦੇ ਕੇ ਵਾਪਸ ਮੁੜਿਆ ਏ ਪੂਰੇ ਹਜ਼ਾਰਾਂ ਦੀ ਗਿਣਤੀ ਚ ਇਕੱਠ ਕਰਕੇ ਦੋਨੇ ਫਾਰਮਾਂ ਦਾ ਫੈਸਲਾ ਹੈ ਕਿੱਥੇ ਦੋ ਜ਼ਿਲ੍ਹਿਆਂ ਦੇ ਇੱਕ ਐਮਪੀ ਬਣਦਾ ਹੈ ਕਿਤੇ ਇੱਕ ਜ਼ਿਲ੍ਹੇ ਦਾ ਬਣਦਾ ਹੈ ਆਪ ਜੀ ਦੀ ਤਾਲਮਿਲ ਕਰਕੇ ਜਿੱਥੇ ਐਮਪੀਆਂ ਦੀ ਰਹਿਸ ਹੈ ਉਹ ਤੋਂ ਅੱਧਾ ਕਿਲੋਮੀਟਰ ਕਿਲੋਮੀਟਰ ਪਿੱਛੇ ਰਹਿਟ ਕੇ ਕੱਠ ਕਰਕੇ ਮਾਰਚ ਬਣਾ ਕੇ ਸਟੇਜ ਲਾਉਣੀ ਹੈ ਜਿਹੜੇ ਸਾਰੇ ਜਸੇਬੰਦੀਆਂ ਦੇ ਇੱਕ ਇੱਕ ਬਲਾਰੇ ਨੇ ਬੋਲਣਾ ਹੈ ਖਾਸ ਕਰਕੇ ਮੈਂ ਭਾਰਤੀ ਕਿਸਾਨ ਨੂੰ ਇਕਤਾ ਸਿੱਧੂਪੁਰ ਦੇ ਜਿੰਨੇ ਵੀ ਵਰਕਰੋਂ ਨੋਟ ਕਰਿਓ ਕਿ 8 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਇਕੱਲੇ ਬੀਜੇਪੀ ਨੂੰ ਛੱਡ ਕੇ ਮੰਗ ਪੱਤਰ ਦੇਣੇ ਨੇ ਪੂਰੇ ਵੱਡਾ ਇਕੱਠ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਮੰਗ ਪੱਤਰ ਇਸ ਕਰਕੇ ਦੇਣੇ ਨੇ ਕਿ ਤੁਸੀਂ ਜਿਹੜੀਆਂ ਮੋਰਚੇ ਦੀਆਂ 12 ਮੰਗਾਂ ਨੇ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ ਇਹਨਾਂ ਨੂੰ ਅਪੀਲ ਕਰਨੀ ਹੈ ਕਿ ਜੇ ਤੁਸੀਂ ਸੱਚਿਓਂ ਹੀ ਕਿਸਾਨਾਂ ਦੇ ਨਾਲੋਂ ਹਮਦਰਦੀ ਦਿਨਿਓ ਬਿਆਨਬਾਜ਼ੀ ਕਰਦੇ ਹੋ ਅਮਲ ਦੇ ਵਿੱਚ ਲਿਆਓ ਕਿ ਪ੍ਰਾਈਵੇਟ ਬਿੱਲ ਲੈ ਕੇ ਆਓ ਦੇਖਦੇ ਆਂ ਕਿਸਾਨਾਂ ਕੰਨੀ ਕਿੰਨੇ ਐਮਪੀ ਖੜਦੇ ਨੇ ਅਡਾਨੀ ਬਾਨੀਆਂ ਦਾ ਪੱਖ ਕਿੰਨੇ ਪੂਰਦੇ ਨੇ ਮੋਦੀ ਕਿੰਨਿਆਂ ਨੂੰ ਰੋਕਦਾ ਹੈ ਇਹ ਪੂਰੀ ਲਿਸਟ ਦੁਨੀਆ ਦੇ ਪੱਤਰ ਤੇ ਜਾਵੇ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਐਨੇ ਐਮਪੀ ਕਿਸਾਨਾਂ ਕਰਨੀ ਖੜੀ ਦੂਜੀ ਅੱਜ ਜਿਹੜੀ ਮੋਰਚੇ 'ਚ ਗੱਲ ਹੋਈ ਕਿ 12 ਜੁਲਾਈ ਨੂੰ ਬਠਿੰਡੇ ਦੇ ਵਿੱਚ ਪੂਰਾ ਵੱਡਾ ਹਜ਼ਾਰਾਂ ਦਾ ਵੀ ਨਹੀਂ ਕਹਿੰਦਾ ਮੈਂ 10 ਹਜ਼ਾਰਾਂ ਦਾ ਇਕੱਠ ਕਰਨਾ ਹੈ ਖਾਸ ਕਰਕੇ ਫੇਰ ਸਾਡੇ ਬੀਕੇ ਜੂ ਦੇ ਸੂਧਪੁਰ ਦੇ ਵਰਕਰਾਂ ਨੂੰ ਬੇਨਤੀ ਹੈ ਕਿ ਸਮੇਤ ਸਾਡੀਆਂ ਭੈਣਾ ਵਰਕਰ ਆਗੂ ਅਸੀਂ ਉਹ ਸ਼ਹੀਦ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੈ ਜਿਨੇ ਪੂਰੀ ਦੁਨੀਆ ਦੇ ਵਿੱਚ ਆਪਦਾ ਨਾਮ ਰੋਸ਼ਨ ਕੀਤਾ ਮੋਰਚੇ ਨੂੰ ਜਮਾਉਣ ਵਾਲਾ ਮੰਗਾ ਮਨਾਉਣ ਵਾਲਾ ਤੇ ਸਰਕਾਰ ਨੂੰ ਥੱਲੇ ਡੇਗਣ ਵਾਲਾ ਜੋ ਸਾਡਾ ਸ਼ਹੀਦ ਸ਼ੁਭ ਕਰਨ ਉਹਦੀ ਜੋ ਪੰਜਾਬ ਸਰਕਾਰ ਨੇ ਮੰਗਾ ਮੰਨੀਆਂ ਸੀ ਅਮਲ ਦੇ ਵਿੱਚ ਉਹ ਨਹੀਂ ਆਇਆ ਤਾਂ ਉਹ ਸਾਡੀਆਂ ਪੰਜਾਬ ਸਰਕਾਰ ਨਾਲ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਅਮਲ ਦੇ ਵਿੱਚ ਕੁਝ ਨਹੀਂ ਆਇਆ 12 ਜੁਲਾਈ ਨੂੰ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਟਾਈਮ 11 ਵਜੇ ਬਠਿੰਡਾ ਡੀਸੀ ਐਸਐਸਪੀ ਦੇ ਦਫ਼ਤਰ ਦੋਨਾਂ ਦੇ ਇਕੱਠੇ ਹੈ ਘਰਾਓ ਕਰਨਾ ਧਰਨਾ ਨਹੀਂ ਦੇਣਾ ਸੈਟਰੀ ਗੇਟ ਜਿੰਨਾ ਉਹਦਾ ਹੈਗਾ ਟਰਾਲੀਆਂ ਦੇ ਨਾਲ ਪੂਰਾ ਸੀਲ ਕਰਨਾ ਹੈ ਘਟੋ ਘਟ 1000 ਟਰਾਲੀ ਲੱਗਦੀਆਂ ਉਹਨੂੰ ਘੇਰਨ ਵਾਸਤੇ ਹਰੇਕ ਪਿੰਡ ਦੇ ਵਿੱਚੋਂ 10 15 15 ਟਰਾਲੀਆਂ ਭਰੀਆਂ ਸਾਡੇ ਕਿਸਾਨਾਂ ਭੈਣਾਂ ਨੌਜਵਾਨਾਂ ਦੀਆਂ ਉਹ ਸੈਟਰੀਗੇਟ ਦੇ ਵਿੱਚ ਘਰੋ ਕਰਕੇ ਬੈਠਾਂਗੇ ਜਿੰਨਾਂ ਜਰ ਉਹ ਰਾਸੀ ਜਿਹੜੀ ਲਾਨੀ ਹੋਈ ਹੈ ਕਰੋੜ ਰੁਪਇਆ ਉਸ ਪਰਿਵਾਰ ਨੂੰ ਨਹੀਂ ਮਿਲਦਾ ਸਾਡੀ ਉਹ ਬੱਚੀ ਨੂੰ ਸ਼ੁਭ ਕਰਨ ਦੀ ਭੈਣ ਨੂੰ ਜਿਹੜੀ ਸਰਕਾਰ ਨੇ ਮੰਨਿਆ ਕਿ ਨੌਕਰੀ ਦੇਵਾਂਗੇ ਪੁਲਿਸ ਵਿੱਚ ਭਰਤੀ ਕਰਾਂਗੇ ਅਜੇ ਤੱਕ ਨਹੀਂ ਕੀਤਾ ਸ਼ਹੀਦੀ ਦਰਜਾ ਵਿਧਾਨ ਸਭਾ ਦੇ ਵਿੱਚ ਮਤਾ ਲਿਆਵਾਂਗੇ ਨਹੀਂ ਕੀਤਾ ਇਸ ਮੰਗਾਂ ਨੂੰ ਮਨਾਉਣ ਲਈ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ 12 ਜੁਲਾਈ ਨੂੰ 11 ਵਜੇ ਜ਼ਿਲ੍ਹਾ ਬਠਿੰਡੇ ਦੇ ਵਿੱਚ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਮੈਂ ਖਾਸ ਕਰਕੇ ਵਰਕਰਾਂ ਨੂੰ ਆਗੂਆਂ ਨੂੰ ਬੇਨਤੀ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਬਠਿੰਡੇ ਪਹੁੰਚੋ ਉਹਨਾਂ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਉਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤੀਜੀ ਗੱਲ ਤੀਜੀ ਜਿਹੜੀ 17 ਜੁਲਾਈ ਨੂੰ ਨਵਦੀਪ ਜਲਵੇੜਾ ਦਾ ਜਿਹੜਾ ਝੂਠੇ ਕੇਸ ਪਾਏ ਨੇ ਕੇਸ ਨੌਜਵਾਨ ਨੇ ਜਦੋਂ ਅਸੀਂ 13 ਫਰਵਰੀ ਦੀਆਂ ਵੱਡੀਆਂ ਕਾਨਫਰੰਸਾਂ ਕੀਤੀਆਂ ਪੰਜਾਬ ਦੇ ਵਿੱਚ ਭਾਨਾ ਸਿੱਧੂ ਨੂੰ ਛਡਾਇਆ ਤਾਂ ਉਹਦੇ ਪਿੰਡ ਦੇ ਵਿੱਚ ਜਿਹੜੀ ਰੈਲੀ ਕੀਤੀ ਗਈ ਭਾਨਾ ਸਿੱਧੂ ਦੇ ਤਾਂ ਪੂਰੇ ਜੋਰ ਨਾਲ ਇਸ ਨੌਜਵਾਨ ਨੇ ਐਲਾਨ ਕੀਤਾ ਸੀ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਕੇ 13 ਫਰਵਰੀ ਨੂੰ ਦਿੱਲੀ ਚੱਲੋ ਤਾਂ ਉਸ ਨੂੰ ਪ੍ਰੇਰਿਆ ਲੋਕਾਂ ਨੂੰ ਲੋਕ ਨੌਜਵਾਨ ਆਏ ਪਰ ਉਹਤੇ 16 17 ਕੇ ਸਪਾਏ ਨੇ ਤੇ 17 ਤਰੀਕ ਨੂੰ ਹਿਮਾਲੇ ਦੇ ਵਿੱਚ ਪੂਰਾ ਬਹੁਤ ਵੱਡਾ ਇਕੱਠ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਨੌਜਵਾਨਾਂ ਨੂੰ ਕਿਸਾਨਾਂ ਨੂੰ ਬੇਨਤੀ ਹੈ ਸਮੇਤ ਸਾਡੀਆਂ ਭੈਣਾਂ ਨੂੰ ਕਿ ਵੱਡੀ ਗਿਣਤੀ ਵਿੱਚ ਟ੍ਰੇਨਾਂ ਤੇ ਆਪਦੇ ਵਾਹਿਕਲਾਂ ਤੇ ਬੱਸਾਂ ਤੇ 2 ਦਿਨ ਦਾ ਜਿਹੜਾ ਆਪਣਾ ਧਰਨਾ ਹੈ ਉੱਥੇ ਕਰਾਉ ਹੈ ਉਹਦੇ ਵਿੱਚ ਸ਼ਾਮਲ ਹੋ ਦੋਨੇ ਫੋਰਮਾਂ ਨੇ ਅੱਜ ਸ਼ੰਭੂ ਦੇ ਵਿੱਚ ਮੀਟਿੰਗ ਕਰਕੇ ਉਹ ਫੈਸਲੇ ਜਿਹੜਿਆਂ ਤੇ ਸਹਿਮਤੀ ਬਣਾਈ ਹੈ ਤੇ ਦੂਜੀ ਸਰਕਾਰ ਨੂੰ ਸਾਡੀ ਚੇਤਾਵਨੀ ਹੈ ਚਾਹੇ ਉਹ ਪੰਜਾਬ ਸਰਕਾਰ ਹੋਵੇ ਕੇਂਦਰ ਹੋਵੇ ਜਿੰਨਾ ਚਿਰ ਮੋਰਚੇ ਦੀਆਂ ਮੰਗਾਂ ਅਮਲ ਦੇ ਵਿੱਚ ਲਾਗੂ ਨਹੀਂ ਕਰਦੇ ਉਹਨੇ ਚਿਰ ਸਾਡੇ ਮੋਰਚੇ ਚੜ੍ਹਦੀ ਕਲਾ ਦੇ ਵਿੱਚ ਹੈ ਜਿਹੜੇ ਭਲੇਖੇ ਪਾ ਜਾਏ ਨੇ ਕਿਤੇ ਟੇਢੀ-ਵਿੰਗੀ ਇਧਰੋਂ ਖਬਰ ਲੱਗੀ ਕਿਤੇ ਇਧਰੋਂ ਲੱਗੀ ਸਰਕਾਰ ਨੇ ਕੋਚਚਾ ਕਰਕੇ ਵੇਖ ਲਿਆ ਜਿਹੜੇ ਸਾਡੇ ਮੋਰਚੇ ਦੇ ਵਿਰੋਧੀ ਆ ਉਹਨਾਂ ਨੂੰ ਵਰਤ ਕੇ ਵੇਖ ਲਿਆ ਪਰ ਹਕੀਕਤ ਇਹ ਹੈ ਕਿ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਲੋਕਾਂ ਨੂੰ ਬੇਨਤੀ ਹੈ ਕਿ ਆਪ ਦਾ ਕੰਮ ਧੰਦਾ ਨਿਮੇੜ ਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਡੱਬ ਵਾਲੀ ਰਤਨਪੁਰਾ ਮੋਰਚਾ ਦੇ ਵਿੱਚ ਆ ਕੇ ਅੱਗੇ ਨੂੰ ਆਪਾਂ ਸਹਿਮਤ ਬਣਾ ਕੇ ਦਿੱਲੀ ਨੂੰ ਚਾਲੇ ਪਾਉਣੇ ਆ ਇੱਕ ਦਿਨ ਸਾਇਸ ਕਰਕੇ ਮੇਰੀ ਬੇਨਤੀ ਹੈ ਕਿ ਮੋਰਚਾ ਚਾਚਾ ਆ ਕੇ ਆਪਾਂ ਮੰਗਾ ਮੰਨਵਾઈએ ਅੱਜ ਸਾਡੇ ਮੋਰਚੇ ਦੀਆਂ ਅੱਜ ਸਾਡੇ ਕਿਸਾਨਾਂ ਦੀਆਂ ਅੱਜ ਵਿਧਾਨ ਸਭਾ ਦੇ ਵਿੱਚ ਅੱਜ ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦੇ ਵਿੱਚ ਪੂਰੇ ਜਿਹੜੇ ਦੁਨੀਆ ਦੇ ਵਿੱਚ ਇਸ ਮੋਰਚੇ ਦੀ ਚਰਚਾ ਹੋ ਰਹੀ ਹੈ ਅੱਜ ਸਾਡੀਆਂ ਮੰਗਾਂ ਤੇ ਚਰਚਾ ਹੋ ਰਹੀ ਹੈ